ਪੰਜਾਬ ਦੇ ਵਿੱਚ ਸਰਕਾਰ ਨੇ ਨਵਾਂ ਨਿਯਮ ਲਿਆਂਦਾ ਕਿ ਜੀ ਉੱਚੀਆਂ ਬਿਲਡਿੰਗਾਂ ਬਣਾ ਲਓ, ਜੇ ਤਿੰਨ ਸੌ ਗਜ ਦਾ ਪਲਾਟ ਆ ਫਿਰ ਤਾਂ ਚਾਹੇ ਤੁਸੀਂ ਘਰੇ ਵੀ ਆਪਣੀ ਚੌਥੀ ਮੰਜ਼ਿਲ ਪਾ ਲਓ, ਤੇ ਓਵਰਆਲ ਵੀ ਜੇ ਹਾਈ ਰਾਈਜ਼ ਬਿਲਡਿੰਗਾਂ ਬਣਨੀਆਂ ਉਹਦੇ ਲਈ ਨਵੇਂ ਨਿਯਮ, ਨਵੇਂ ਪਹਿਲੂ ਲਿਆਂਦੇ ਨੇ। ਉਹਦਾ ਪੰਜਾਬ ਦੇ ਉੱਤੇ ਕੀ ਅਸਰ ਪੈਣਾ, ਸਾਡੇ ਬਣਤਰ ਦੇ ਉੱਤੇ, ਰਹਿਣ ਸਹਿਣ ਦੇ ਉੱਤੇ ਕੀ ਪ੍ਰਭਾਵ ਪੈਣਾ, ਇਸ ਨੁਕਤੇ ਇਹਨਾਂ ਨਿਯਮਾਂ ਦੇ ਕੀ ਅਰਥ ਨੇ, ਇਹ ਵੀ ਸਮਝਾਂਗੇ। ਤੇ ਜਾਂਦੇ ਜਾਂਦੇ ਗੱਲ ਐਸ I R the, vote ਸੁਧਾਈ, ਇਸ ਮਾਮਲੇ ਦੇ ਵਿੱਚ ਕਹਿੰਦੇ ਜੀ ਚੋਣ ਕਮਿਸ਼ਨ ਕੀ ਸੁਪਰੀਮ ਕੋਰਟ ਝੂਠ ਬੋਲ ਰਿਹਾ, ਕਿ ਉਹ ਕੋਈ ਤੱਥ ਲੁਕੋ ਰਿਹਾ, ਕਿਹੜੇ ਤੱਥ ਤੇ ਕਿਹੜਾ ਝੂਠ, ਇਸ ਨੂੰ ਫੜਨ ਦੀ ਵੀ ਅੱਜ ਦੀ ਪ੍ਰੋਗਰਾਮ 'ਚ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਹਮੀਰ ਸਿੰਘ ਜੀ, ਪੰਜਾਬ ਦੇ ਛੇ ਤੋਂ ਸੱਤ ਜ਼ਿਲ੍ਹੇ ਪੂਰੀ ਤਰ੍ਹਾਂ ਨਾਲ ਹੜ੍ਹਾਂ ਦੀ ਮਾਰ ਹੇਠ ਨੇ, ਚਾਹੇ ਉਹ ਸਰਹੱਦੀ ਖੇਤਰ ਦੀ ਮੈਂ ਗੱਲ ਕਰ ਲਵਾਂ ਤੇ ਚਾਹੇ ਬਿਆਸ ਦੇ ਨਾਲ ਨਾਲ ਸਤਲੁਜ ਦੇ ਕਿਨਾਰੇ ਵਸਦੇ ਖੇਤਰਾਂ ਦੀ ਗੱਲ ਕਰ ਲਈਏ ਤੇ ਜੀ, ਪਰ ਰਾਹਤ ਕਾਰਜ ਕੋਈ ਉਹੋ ਜਿਹੇ ਨਜ਼ਰ ਨਹੀਂ ਆਏ ਜਿਹੋ ਜਿਹੇ ਧਰਾਤਲ ਦੇ ਉੱਤੇ ਲੋਕ ਮੁਸ਼ਕਲ 'ਚ ਨੇ। ਹੁਣ ਤਾਂ ਕਹਿੰਦੇ ਕਿ ਇੱਕ ਲੱਖ ਏਕੜ ਦੇ ਕਰੀਬ ਜ਼ਮੀਨ ਵੀ ਹੈ, ਜਿਹੜੀ ਫਸਲ ਵੀ ਆ ਉਹ ਵੀ ਤਬਾਹ ਹੋ ਗਈ ਹੈ, ਪਰ ਉਹਦੇ ਬਾਵਜੂਦ ਵੀ ਕੋਈ ਸਰਕਾਰੀ ਪ੍ਰਬੰਧ ਉਹੋ ਜਿਹੇ ਪਹਿਲਾਂ ਪਹਿਲਾਂ ਵੀ ਹੜ੍ਹ ਆਉਣ ਤੋਂ ਪਹਿਲਾਂ ਵੀ ਤੇ ਹੜ੍ਹ ਆਉਣ ਤੋਂ ਬਾਅਦ ਵੀ ਕੋਈ ਜਿਹੇ ਨਜ਼ਰ ਨਹੀਂ ਆਉਂਦੇ। ਕੀ ਸਰਕਾਰ ਲਾਪਤਾ ਜੀ?
ਇੱਕ ਤਾਂ ਅਸਲ 'ਚ ਇਹ ਜਿਹੜਾ ਮਾਮਲਾ ਬਰਸਾਤ ਦਾ ਹੋਵੇ, ਹੜ੍ਹਾਂ ਦਾ ਹੋਵੇ, ਜਿਹੜੇ ਵੀ ਮਾਮਲੇ ਨੇ, ਇਹ ਸੋਚਣ ਦਾ ਸਵਾਲ ਹੈ ਸਭ ਤੋਂ ਬੜਾ ਕਿ ਕੀ ਇਹ ਕੁਦਰਤੀ ਕਲਾਈ ਮਾਮਲਾ ਹੀ ਹੈ ਜਾਂ ਇਹ ਮੈਨ ਮੇਡ ਹੈ ਜਾਂ ਬੰਦਿਆਂ ਦਾ ਆਪਣਾ ਸਿਰਜਿਆ ਹੋਇਆ। ਇੱਕ ਤਾਂ ਚਲੋ ਕੁਦਰਤੀ ਆਉਂਦੇ ਨੇ, ਹੜ੍ਹ ਵੀ ਆਉਂਦੇ ਨੇ ਬੜੇ ਜ਼ਿਆਦਾ ਕਈ ਵਾਰ, ਕਈ ਵਾਰ ਬਾਕੀ ਵੀ ਆਉਂਦੇ। ਤੇ ਪੰਜਾਬ ਜਿਹੜਾ ਮੀਂਹ ਦਾ ਇਸ ਤਰ੍ਹਾਂ ਪੈਣਾ, ਕਦੇ ਅਬਨੋਰਮਲ ਤਰੀਕੇ ਦੇ ਨਾਲ ਕਿਤੇ ਜ਼ਿਆਦਾ ਪੈ ਗਿਆ, ਕਦੇ ਪਿਆ ਹੀ ਨਹੀਂ, ਕਦੇ ਸੋਕਾ ਆ ਗਿਆ। ਇੱਕ ਤਾਂ ਇਹ ਵੱਡੇ ਮੁੱਦੇ ਨਾਲ ਜਿਹੜਾ ਜਲਵਾਯੂ ਪਰਿਵਰਤਨ ਦਾ, ਕਲਾਈਮੇਟ ਚੇਂਜ ਦਾ, ਟੋਟਲ ਵਾਤਾਵਰਨ ਦਾ ਮੁੱਦਾ ਉਹਦੇ ਨਾਲ ਜੁੜਿਆ ਹੋਇਆ, ਉਹਦੇ ਤੇ ਕੋਈ ਚਰਚਾ ਬਹੁਤ ਘੱਟ ਹੁੰਦੀ ਹੈ ਕਿ ਅਸੀਂ ਕਿੱਧਰ ਜਾ ਰਹੇ ਹਾਂ, ਕੀ ਕਰ ਰਹੇ ਹਾਂ। ਉਹਨੂੰ ਚੈੱਕ ਕਰਨ ਦੇ ਲਈ ਦੇਸ਼ ਦੇ ਵਿੱਚ, ਸਾਡੇ ਸੂਬਿਆਂ ਦੇ ਵਿੱਚ, ਦੁਨੀਆ ਦੇ ਵਿੱਚ ਕੀ ਹੋਣਾ ਚਾਹੀਦਾ। ਬਲਕਿ ਟਰੰਪ ਵਰਗੇ ਬੰਦੇ ਤਾਂ ਉਹ ਚੋਂ ਬਾਹਰ ਨਿਕਲ ਰਹੇ ਨੇ ਵੀ ਕੋਈ ਗੱਲ ਨਹੀਂ, ਜਿਵੇਂ ਚੱਲਦਾ ਉਵੇਂ ਚੱਲੇ। ਤਾਂ ਕੁਦਰਤ ਦੀ ਮਾਰ ਝੱਲਣੀ ਪਊਗੀ। ਜਿਵੇਂ ਆਮ ਇੱਕ ਪੰਜਾਬੀ ਕਹਾਵਤ ਹੈ, ਲੋਕ ਕਹਿੰਦੇ ਨੇ ਨਾ ਵੀ ਜਿਹੋ ਜਿਹਾ ਬੰਦਾ ਹੋ ਗਿਆ ਉਹੋ ਜਿਹਾ ਰੱਬ ਹੋ ਗਿਆ ਜੀ। ਮਤਲਬ ਬੰਦੇ ਹੋ ਗਏ ਦਾ ਮਤਲਬ ਇਹ ਹੈ ਕਿ ਬੰਦੇ ਪਰਵਾਹ ਨਹੀਂ ਕਰਦੇ ਕੁਦਰਤ ਦੀ, ਕੁਦਰਤ ਦੇ ਵਹਿਣਾਂ ਦੀ, ਕੁਦਰਤ ਦੇ ਓਵਰਆਲ ਢਾਂਚੇ ਦੀ, ਤਾਂ ਫਿਰ ਕੁਦਰਤ ਦੀ ਮਾਰ ਵੀ ਆਪਣੇ ਆਪ ਪੈਂਦੀ ਹੈ। ਕਿਉਂਕਿ ਅਸੀਂ ਵੈਸੇ ਵੀ ਰਸਤਿਆਂ ਦੇ ਵਿੱਚੋਂ ਪੂਰੀ ਤਰ੍ਹਾਂ ਸਾਡੀ ਜਿਹੜੀ ਪਲਾਨਿੰਗ ਹੈ, ਜਿਹੜੀ ਸਿਸਟਮ ਦੇ ਵਿੱਚ ਆਉਂਦੀ ਸੀ, ਗੌਰਮੈਂਟਾਂ ਦੀ ਜਿਹੜੀ ਜ਼ਿੰਮੇਵਾਰੀ ਸੀ, ਜਿੱਥੇ ਡਰੇਨੇਜ ਸਿਸਟਮ ਸੀ, ਜਿੱਥੋਂ ਦੀ ਨੈਚੁਰਲ ਕੁਦਰਤੀ ਵਹਾਅ ਦੇ ਤੌਰ ਤੇ ਪਾਣੀ ਲੰਘਦੇ ਸੀ, ਉਹ ਤਾਂ ਬੰਦ ਹੋ ਗਏ ਬਹੁਤ ਵੱਡੇ ਪੱਧਰ ਦੇ ਉੱਤੇ, ਉਧਰ ਉਹ ਨਹੀਂ ਹੋ ਸਕਦਾ। ਦੂਜੀ ਗੱਲ ਇਹ ਹੈ ਕਿ ਵੱਡੇ ਵੱਡੇ ਡੈਮ ਬਣਾ ਕੇ ਰੋਕ ਤਾਂ ਲਿਆ ਪਾਣੀ, ਕਿਹੜੇ ਸਮੇਂ ਕਿੰਨਾ ਛੱਡਣਾ, ਕਿਹੜੇ ਸਮੇਂ ਨਹੀਂ ਛੱਡਣਾ, ਉਹ ਕਿੰਨਾ ਅੱਗੇ ਜਾ ਕੇ ਤਬਾਹੀ ਮਚਾਏਗਾ, ਕਿੰਨਾ ਪਾਣੀ ਛੱਡੇ ਤੇ, ਉਹਦਾ ਵੀ ਕੋਈ ਬਹੁਤ ਜ਼ਿਆਦਾ ਸੂਚਨਾ ਪ੍ਰੋਪਰ ਤਰੀਕੇ ਨਾਲ ਨਹੀਂ ਮਿਲਦੀ। ਉੱਥੋਂ ਇਹ ਕਹਿੰਦੇ ਨੇ ਵੀ ਅਸੀਂ ਹੇਠਾਂ ਕਹਿਤਾ ਸਰਕਾਰ ਨੂੰ, ਹੇਠਾਂ ਜਿਹੋ ਜਿਹਾ ਅਫਸਰ ਨੇ, ਜਿਹੋ ਜਿਹਾ ਤੰਤਰ ਹੈ, ਇਹ ਸਭ ਨੂੰ ਪਤਾ ਹੈ ਕਿ ਉਹ ਲੋਕਾਂ ਦੀ ਕਿੰਨੀ ਕੁ ਪਰਵਾਹ ਕਰਦੇ ਨੇ, ਲੋਕਾਂ ਦੇ ਜਾ ਕੇ ਆਉਂਦੇ ਨੇ, ਉਹਨਾਂ ਨੂੰ ਦੱਸਦੇ ਨੇ ਪਿੰਡ ਪਿੰਡ ਤੁਹਾਡਾ ਆਹ ਏ। ਪਿੰਡਾਂ ਤੋਂ ਰਿਪੋਰਟਾਂ ਤਾਂ ਇਹ ਆ ਰਹੀਆਂ ਨੇ ਹੁਣ ਜਿਹੜੇ ਉੱਥੇ ਬੰਦੇ ਖੜ ਕੇ, ਲੋਕ ਇਕੱਠੇ ਹੋ ਕੇ ਇਲਾਕਿਆਂ ਦੇ ਆਪਣੇ ਆਪਣੇ ਜਿੰਨੀ ਕੁ ਵੀ ਬਚ ਸਕਦੀ ਚੀਜ਼ ਹੈ, ਜਾਂ ਘਰ ਬਚਦੇ ਨੇ ਜਾਂ ਫਸਲ ਬਚਦੀ ਹੈ, ਡੰਗਰ ਪਸ਼ੂ ਬਚਦੇ ਨੇ ਬਚਦੇ ਨੇ ਮਸ਼ੀਨਰੀ ਬਾਈ ਉਹਨੂੰ ਬਚਾਉਣ ਦੀ ਟਰਾਈ ਕਰ ਰਹੇ ਨੇ। ਉਹਨਾਂ ਤੋਂ ਜਦੋਂ ਪੁੱਛਿਆ ਜਾਂਦਾ, ਉਹ ਕਹਿੰਦੇ ਪ੍ਰਸ਼ਾਸਨ ਤਾਂ ਨੇੜੇ ਤੇੜੇ ਹੈ ਹੀ ਨਹੀਂ ਕਿਤੇ, ਸਾਡੀ ਕੋਈ ਮਦਦ ਵੀ ਨਹੀਂ ਕੀਤੀ ਜਾਵੇ ਕਿਤੇ ਵੀ ਅਲੱਗ-ਅਲੱਗ ਮਾਮਲਿਆਂ ਦੇ ਵਿੱਚ। ਇਹਦੇ ਤੋਂ ਪ੍ਰਸ਼ਾਸਨਿਕ ਤੰਤਰ ਦਾ ਨਾ ਕੇਵਲ ਅਸਫਲਤਾ ਬਲਕਿ ਉਦਾਸੀਨਤਾ ਨਜ਼ਰ ਆਉਂਦੀ ਹੈ ਕਿ ਲੋਕਾਂ ਪ੍ਰਤੀ ਜਿਹੜੀ ਜਵਾਬਦੇਹੀ ਹੈ ਤੁਹਾਡੀ, ਉਹ ਜਵਾਬਦੇਹੀ ਖਤਮ ਹੈ ਇੱਕ ਲੈਵਲ ਤੇ। ਹੁਣ ਜਿਹੜਾ ਇਹ ਕਿਹਾ ਜਾ ਰਿਹਾ ਕਿ ਉਹ ਵੱਧਦਾ, ਹਰ ਰੋਜ਼ ਵੱਧ ਜਾਂਦਾ ਹੈ ਹਜੇ ਤੱਕ ਤਾਂ। ਅਗਲੇ ਚਾਰ ਦਿਨ ਵੀ ਪੇਸ਼ੀਨਗੋਈ ਇਹੀ ਹੈ ਕਿ ਜੀ ਮੀਂਹ ਪੈਣ ਦੀ ਸੰਭਾਵਨਾ ਹੈ ਹੋਰ ਵੀ ਅਗਲੇ ਚਾਰ ਦਿਨ ਤੱਕ ਦੀ ਜਿਹੜੀ ਭਵਿੱਖ ਭਵਿੱਖਬਾਣੀ। ਤੇ ਇਦੋਂ ਪਹਿਲਾਂ ਜਿਹੜਾ ਤੁਸੀਂ ਇੰਨੇ ਲੰਮੇ ਸਮੇਂ 'ਚ ਬੰਨ ਬਾਰ-ਬਾਰ ਟੁੱਟਦੇ ਨੇ, ਇੰਨੇ ਲੰਮੇ ਸਮੇਂ 'ਚ ਜਿੱਥੇ ਨੁਕਸਾਨ ਹਰ ਵਾਰ ਲਾਜ਼ਮੀ ਹੁੰਦਾ ਹੈ, ਉਹਨਾਂ ਦਾ ਉੱਥੇ ਉਪਰਾਲਾ ਕਿਉਂ ਨਹੀਂ ਕੀਤਾ ਜਾ ਸਕਦਾ ਕਿ ਇਹ ਤਾਂ ਘੱਟੋ ਘੱਟ ਰੋਕਿਆ ਜਾਏ? ਚਲੋ ਕਿਤੇ ਨਵੀਂ ਜਗ੍ਹਾ ਹੋ ਗਿਆ, ਉਹ ਇੱਕ ਅਲੱਗ ਗੱਲ। ਇਹਦੇ 'ਚ ਕਰੋੜਾਂ ਰੁਪਇਆ ਖਪਦਾ ਹੈ, ਇਹ 'ਚ ਬਹੁਤ ਬੜੀ ਕਰਪਸ਼ਨ ਵੀ ਪਈ ਹੋਈ, ਕਿਉਂਕਿ ਉਹ ਕਰੋੜਾਂ ਰੁਪਇਆ ਜਿਹੜਾ ਇਹਦੇ ਤੇ ਲੱਗਦਾ ਵੀ ਹਾਂ ਅਸੀਂ ਡਰੇਨਾਂ ਵੀ ਸਾਫ਼ ਕਰਾਤੀਆਂ ਜੀ, ਉਹ ਹੋਈਆਂ ਹੁੰਦੀਆਂ ਨਹੀਂ ਤੇ ਫਿਰ ਮੀਂਹ ਮੂੰਹ 'ਚ ਟੁੱਟ ਜਾਂਦੀਆਂ ਨੇ, ਤੇ ਉਹਦਾ ਅੰਦਾਜ਼ਾ ਵੀ ਕੌਣ ਲਾਏਗਾ ਕਿੰਨੇ ਪੈਸੇ। ਜਿਹੜਾ ਪੈਸਾ ਇਹ ਵੀ ਕਹਿ ਰਹੇ ਨੇ ਕਿ ਉਹ ਸਮੇਂ ਸਿਰ ਰਿਲੀਜ਼ ਹੀ ਨਹੀਂ ਹੁੰਦਾ। ਜਦੋਂ ਡਰੇਨਾਂ ਦੀ ਸਫਾਈ ਹੋਣੀ ਹੁੰਦੀ ਹੈ ਉਦੋਂ ਸਫਾਈ ਨਹੀਂ ਹੁੰਦੀ। ਸਫਾਈ ਕਦੋਂ ਹੁੰਦੀ ਹੈ? ਜਦੋਂ ਬਰਸਾਤ ਆਉਣ ਵਾਲੀ ਹੁੰਦੀ ਹੈ, ਤੇ ਜਦੋਂ ਬਰਸਾਤ ਚੱਲਣ ਵਾਲੀ ਹੁੰਦੀ ਹੈ ਉਦੋਂ ਤਾਂ ਨਾ ਉੱਥੇ ਜੇਸੀਬੀ ਮਸ਼ੀਨ ਕੰਮ ਕਰੇ, ਨਾ ਮਨਰੇਗਾ ਮਜ਼ਦੂਰ, ਨਾ ਕੋਈ ਹੋਰ, ਫਿਰ ਤਾਂ ਚੱਲ ਪੈਂਦਾ ਕੰਮ। ਇੱਕ ਸੁਸਾਇਟੀ ਆਪਣੇ ਆਪ ਕਰਦੀ ਹੁੰਦੀ ਸੀ ਅੱਗੇ ਪਿੰਡਾਂ 'ਚ, ਆਪਣੀ ਦੇਖਿਆ ਕਿ ਲੋਕ ਘਰ ਘਰ ਦਾ ਬੰਦਾ ਜਾ ਕੇ ਆਪਣੇ ਪਿੰਡਾਂ ਦੀਆਂ ਡਰੇਨਾਂ ਸਾਫ਼ ਕਰਦੇ ਸੀ, ਆਪਦੇ ਟਰੈਕਟਰਾਂ 'ਚ ਢਾਲ ਕੇ ਪੈਸੇ ਤੇਲ ਪਾ ਲੈਂਦੇ ਸੀ। ਹੁਣ ਉਹ ਗੌਰਮੈਂਟਾਂ ਤੇ ਡਿਪੈਂਡੈਂਟ ਹੋ ਗਏ ਤੇ ਗੌਰਮੈਂਟ ਵੀ ਕਹਿੰਦੀ ਹੈ ਮੇਰੇ ਤੇ ਡਿਪੈਂਡੈਂਟ ਰਹੋ, ਮੇਰੇ ਤੇ ਨਿਰਭਰ ਰਹੋ, ਆਪਾਂ ਕੋਈ ਗੱਲ ਨਹੀਂ ਜੀ, ਜੋ ਮਰਜ਼ੀ। ਮਤਲਬ ਸਮਾਜ ਦਾ ਦਖਲ ਵੀ ਘਟ ਗਿਆ ਇੱਕ ਲੈਵਲ ਦੇ ਉੱਤੇ। ਸਮਾਂ ਰਹਿੰਦੇ ਜਦ ਉੱਥੇ ਪਾਣੀ ਆ ਗਿਆ, ਬਾਕੀ ਚੀਜ਼ਾਂ ਹੋ ਗਈਆਂ, ਉਹ ਤਾਂ ਹੋਣਾ ਹੀ ਹੈ, ਉਦੋਂ ਤਾਂ ਲੋਕ ਇਕੱਠੇ ਹੁੰਦੇ ਨੇ ਅਜੇ ਵੀ, ਪਰ ਪਹਿਲਾਂ ਜਿਹੜੀ ਇੱਕ ਤਰੱਦਦ ਕਰਨਾ ਇਹ ਹੈ। ਤੇ ਇੱਕ ਹੋਰ ਗੱਲ ਇਹ ਹੈ ਕਿ ਪੰਜਾਬ ਵਰਗਾ ਸੂਬਾ ਜਿਹੜਾ ਜਿਹਦੀ ਬਹੁਤ ਦੋ ਢਾਈ ਸੌ ਕਿਲੋਮੀਟਰ ਦੀ ਇੱਕ ਬਾਈ ਹੈ, ਜਿੱਧਰੋਂ ਮਰਜ਼ੀ ਨਿਕਲ ਜਾਓ ਬਾਹਰ ਨਿਕਲ ਜਾਂਦੇ ਹੋ, ਉਹਦੇ ਚ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਮਟੀਰੀਅਲ ਪ੍ਰੋਜੈਕਟ ਤੁਸੀਂ ਲਾ ਰਹੇ ਹੋ, ਕਦੇ ਇਹ ਮਤਲਬ ਭਾਰਤਮਾਲਾ ਪ੍ਰੋਜੈਕਟ ਹੋ ਗਿਆ ਜੀ, ਚਾਰ ਪੰਜ ਜਗ੍ਹਾ ਤੋਂ ਉੱਥੋਂ ਆਏ ਤੁਸੀਂ ਪੈਰਲਲ ਡਾਫ ਲਾ ਦੋਗੇ। ਕਦੇ ਸੜਕਾਂ ਨੇ ਜਿਹੜੀਆਂ ਡਰੇਨੇਜ ਦਾ ਪ੍ਰਬੰਧ ਨਹੀਂ ਕਰਦੇ, ਉਹ ਜਿਹੜੀਆਂ ਪੇਂਡੂ ਸੜਕਾਂ ਨੇ ਉਹਨਾਂ ਨੂੰ ਵੀ ਉੱਚੀਆਂ ਕਰੀ ਜਾਂਦੇ ਨੇ, ਫਿਰ ਲੋਕ ਘਰ ਉੱਚਾ ਪਾ ਲੈਂਦੇ ਨੇ, ਫਿਰ ਉਹ ਹੋਰ ਉੱਚੀ ਸੜਕ ਕਰ ਦਿੰਦੇ ਨੇ। ਕੋਈ ਸਿਸਟਮ ਨਹੀਂ ਆ। ਉਹਦੇ ਨਾਲ ਡਾਫ ਲੈ ਕੇ ਛੋਟੇ ਛੋਟੀਆਂ ਜਿਹੜੀਆਂ ਇਹ ਚੀਜ਼ਾਂ ਨੇ, ਸਾਈਫਨ ਬਣੇ ਨਹੀਂ ਹੋਏ, ਕੁਦਰਤੀ ਤੌਰ ਤੇ ਬਣਾ ਨਹੀਂ ਰਹੇ ਤੁਸੀਂ ਓਨੇ ਜਿੰਨਿਆਂ ਦੀ ਲੋੜ ਹੈ, ਔਰ ਉਹਦੇ ਕਰਕੇ ਵੀ ਬਹੁਤ ਜ਼ਿਆਦਾ ਨੁਕਸਾਨ ਸਾਡੇ ਸਾਹਮਣੇ ਆ ਰਿਹਾ। ਹੁਣ punjab government ਦੇ ਮੰਤਰੀ ਗਏ ਨੇ ਕਾਫੀ ਦਿਨਾਂ ਬਾਅਦ, ਜਦੋਂ ਲਗਭਗ ਇੱਕ ਲੱਖ ਏਕੜ ਦੇ ਵਿੱਚ ਪਾਣੀ ਫਿਰ ਗਿਆ, ਦਬ ਗਈ ਬਿਲਕੁਲ ਕੰਟਰੋਲ 'ਚ, ਤਾਂ ਉਹ ਜਾ ਕੇ ਕੀ ਕਰਦੇ ਨੇ, ਜਿਹੜੀ ਕਿਸ਼ਤੀ ਰਾਹੀਂ ਲੋਕਾਂ ਨੇ ਮਾੜਾ ਮੋਟਾ ਕੰਮ ਕਰ ਲੈਣਾ ਹੁੰਦਾ, ਮੰਤਰੀ ਲਈ ਕਿਸ਼ਤੀ ਚਲੀ ਜਾਂਦੀ ਹੈ, ਬੈਠ ਕੇ ਫੋਟੋ ਸ਼ੂਟ ਹੁੰਦਾ। ਤੇ ਪਹਿਲਾਂ ਪਿਛਲੇ ਵਾਰੀ ਇੱਕ ਵਾਰੀ ਚੀਫ ਮਿਨਿਸਟਰ ਵੀ ਗਏ ਸੀ, ਫੋਟੋਆਂ ਬੜੀਆਂ ਛਪੀਆਂ ਸੀਗੀਆਂ ਕਿ ਜਾ ਕੇ ਚੱਲ ਰਹੇ ਨੇ ਜੀ। ਉਹਦੇ ਜਾ ਕੇ ਤੁਸੀਂ ਕੀ ਕਰਦੇ ਹੋ? ਤੁਸੀਂ ਉਹਨਾਂ ਲੋਕਾਂ ਨੂੰ ਭੇਜੋ ਜਿਹੜੇ ਡਿਜ਼ਾਸਟਰ ਮੈਨੇਜਮੈਂਟ ਦੇ ਮਾਹਰ ਨੇ, ਜਿਹੜੇ ਜਾ ਕੇ ਕੋਈ ਕੰਮ ਵੀ ਕਰਨ, ਕੋਈ ਕਰਨ ਨਾ ਕਰਨ, ਉਸ ਲੈਵਲ ਦੀ ਉੱਥੇ ਠੀਕ ਹੈ। ਤੁਸੀਂ ਪ੍ਰਸ਼ਾਸਨ ਨੂੰ ਉੱਥੇ ਜਾ ਕੇ ਬੈਠੋ, ਜ਼ਿਲ੍ਹੇ 'ਚ ਬੈਠੋ, ਬਾਕੀ ਜਗ੍ਹਾ ਬੈਠੋ, ਦੱਸੋ, ਦੇਖੋ ਕਿ ਮੁਲਾਜ਼ਮ ਕੰਮ ਕਰ ਰਹੇ ਨੇ ਜਾਂ ਨਹੀਂ, ਪ੍ਰਸ਼ਾਸਨ ਮੁਸਤੈਦ ਹੈ ਜਾਂ ਨਹੀਂ, ਤੁਸੀਂ ਉਹਨਾਂ ਨੂੰ ਫਾਈਨਾਂਸ ਕੀਤਾ ਜਾਂ ਨਹੀਂ, ਪੈਸੇ ਮਿਲੇ ਨੇ ਜਾਂ ਨਹੀਂ, ਜਿਹੜੀਆਂ ਮਟੀਰੀਅਲ ਲੋੜਾਂ ਨੇ ਮੌਕੇ ਦੀਆਂ ਉਹਨਾਂ ਦੀਆਂ ਉਹ ਮਟੀਰੀਅਲ ਲੋੜਾਂ ਪੂਰੀਆਂ ਕਰ ਰਹੇ ਹੋ ਜਾਂ ਨਹੀਂ। ਤੁਸੀਂ ਕਿਸ਼ਤੀ 'ਚ ਜਾ ਕੇ ਕੀ ਕਰ ਲਓਗੇ ਜੀ? ਦੇਖ ਕੇ ਤੁਸੀਂ ਇਸ ਚੀਜ਼ ਦੇ ਐਕਸਪਰਟ ਹੋ, ਉੱਥੇ ਜਾ ਕੇ ਪੁਲ ਲਵਾ ਦੋਗੇ, ਉੱਥੇ ਕਰ ਕੀ ਦਿਓਗੇ? ਬਲਕਿ ਰਾਹ 'ਚ ਰੋੜਾ ਅਟਕਾਉਂਦੇ ਹੋ। ਰੋੜਾ ਕਿਵੇਂ ਅਟਕਦਾ ਕਿ ਜਦ ਮੰਤਰੀ ਗਿਆ ਹੁੰਦਾ, ਜਿਹੜਾ ਉਹ ਕੰਮ ਆਪ ਲੋਕ ਕਰ ਰਹੇ ਹੁੰਦੇ ਨੇ ਉਹਨਾਂ ਨੂੰ ਵੀ ਹਟਾ ਦਿੰਦੇ ਨੇ ਵੀ ਇੱਕ ਪਾਸੇ ਹੋ ਜਾਓ ਜੀ, ਇੱਕ ਪਾਸੇ ਮੰਤਰੀ ਜੀ ਦੇ ਕਿਤੇ ਧੱਬਾ ਨਾ ਪੈ ਜੇ ਕੱਪੜਿਆਂ ਤੇ, ਕਦੇ ਕੁਝ ਨਾ ਹੋ ਜੇ, ਕਦੇ ਇਹੋ ਜਿਹਾ ਕੁਝ ਨਾ ਹੋ ਜੇ, ਤੁਸੀਂ ਉਧਰਲੇ ਪਾਸੇ ਚੱਲਦੇ ਹੋ। ਫਿਰ ਇੱਕ ਹੋਰ ਮਜ਼ਾਕ ਹੋ ਰਿਹਾ ਲਗਾਤਾਰ, ਅਸੀਂ ਜੀ ਗਿਰਦੌਰੀ ਕਰਾਵਾਂਗੇ। ਕੋਈ ਗਿਰਦੌਰੀ ਜਿੰਨਾ ਚਿਰ ਪਾਣੀ ਨਹੀਂ ਉਤਰਦਾ, ਜਿੰਨਾ ਚਿਰ ਮਾਹੌਲ ਠੀਕ ਨਹੀਂ ਹੁੰਦਾ, ਕੋਈ ਗਿਰਦੌਰੀ ਹੋ ਹੀ ਨਹੀਂ ਸਕਦੀ ਹੁੰਦੀ ਪ੍ਰੈਕਟੀਕਲ। ਤੇ ਪਰ ਤੁਸੀਂ ਤਾਂ ਇਹ ਕਹਿੰਦੇ ਰਹੇ ਹੋ, ਤੁਸੀਂ ਉਹ ਸਰਕਾਰ ਚ ਆਏ ਹੋ ਜਿੰਦੇ bhagwant mann ਇਹ ਕਹਿੰਦਾ ਸੀ ਵੀ ਇਹ ਗਿਰਦੌਰੀਆਂ ਕਰੀ ਜਾਂਦੇ ਨੇ ਜੀ, ਛੇ ਮਹੀਨੇ ਟੱਪ ਜਾਂਦੇ ਨੇ। ਅਸੀਂ ਗਿਰਦੌਰੀ ਨਹੀਂ ਦੇਖਦੇ, ਪਹਿਲਾਂ ਪੈਸੇ ਦਿਆਂਗੇ, ਗਿਰਦੌਰੀਆਂ ਹੁੰਦੀਆਂ ਰਹਿਣਗੀਆਂ। ਜੇ ਤੁਹਾਨੂੰ ਪਤਾ ਹੈ ਕਿ ਆਹ ਪਾਣੀ ਉਹ ਪਾਣੀ ਫਿਰਦਾ ਇੰਨੇ ਰਕਬੇ ਦੇ ਵਿੱਚ, ਰਕਬਾ ਤੁਹਾਡੇ ਕਾਗਜ਼ ਤੇ ਪਟਵਾਰੀਆਂ ਦੇ ਲਿਖਿਆ ਹੋਇਆ, ਉਹਨੂੰ ਕੰਪਨਸੇਸ਼ਨ ਦੇ ਦਿਓ ਤੇ ਉਦੋਂ ਬਾਅਦ ਗਿਰਦੌਰੀ ਹੁੰਦੀ ਰਹੂਗੀ, ਵਾਧਾ ਘਾਟਾ ਕਿੰਨਾ ਕੁ ਹੋ ਜਾਊਗਾ? ਇੱਕ ਤਾਂ ਇਹ ਸਵਾਲ ਹੈ। ਉਹ ਤਾਂ ਤੁਹਾਡਾ ਕੀ ਦੇਣਾ, ਤੇ ਤੁਸੀਂ ਮਤਲਬ ਬਸ ਕਹਿ ਛੱਡਦੇ ਹੋ ਕਿ ਜੀ ਅਸੀਂ ਕਰਾਵਾਂਗੇ ਗਿਰਦੌਰੀ। ਅੱਜ ਵੀ ਬਿਆਨ ਛਪੇ ਨੇ, ਜਿਹੜੇ ਜਲ ਸਰੋਤ ਮੰਤਰੀ ਨੇ ਉਹਨਾਂ ਦਾ ਵੀ ਛਪਿਆ ਤੇ ਬਾਕੀਆਂ ਦਾ ਵੀ, ਕਿ ਅਸੀਂ ਫੁੱਲ ਕੰਪਨਸੇਸ਼ਨ ਦਿਆਂਗੇ, ਕਿਸਾਨਾਂ ਦੇ ਨਾਲ ਆ, ਚਿੰਤਾ ਨਾ ਕਰੋ, ਬਾਕੀ ਦੀਆਂ ਚੀਜ਼ਾਂ ਜੋ ਵੀ ਹੋ ਰਹੀਆਂ ਨੇ ਸਭ ਦੇ ਸਾਹਮਣੇ ਨੇ। ਪਰ ਤੁਸੀਂ ਕਿੰਨੇ ਪੈਸੇ ਕੰਪਨਸੇਸ਼ਨ ਫੁੱਲ ਮੰਨਦੇ ਹੋ ਜੀ? ਫੁੱਲ ਕੰਪਨਸੇਸ਼ਨ ਕਹਿੰਦੇ ਕਿਹਨੂੰ? ਪੰਜਾਬ ਦੇ ਵਿੱਚ ਐਵਰੇਜ ਵੀ ਹੁਣ ਲਗਭਗ ਪਚਵੰਜਾ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਦਾ ਐਵਰੇਜ ਏਕੜ ਦਾ ਠੇਕਾ ਹੈ।
ਮਤਲਬ ਕਈ ਜਗ੍ਹਾ ਅੱਸੀ ਹਜ਼ਾਰ ਨੂੰ ਪਹੁੰਚ ਗਿਆ, ਕਿਤੇ ਪੰਤਾਲੀ ਨੂੰ ਚਾਲੀ ਨੂੰ ਹੋਏਗਾ ਜੇ ਐਵਰੇਜ ਆਪਾਂ ਮੰਨ ਲਈਏ। ਤੇ ਜਿਹੜਾ ਕੰਪਨਸੇਸ਼ਨ ਦਿੰਦੇ ਹੋ ਤੁਸੀਂ ਹੁਣ ਤੱਕ ਗਵਰਨਮੈਂਟ ਆਫ ਇੰਡੀਆ ਦੇ ਕੁਝ ਪੈਸੇ ਵਿੱਚ ਪਾ ਕੇ ਤੇ ਤੁਹਾਡੇ ਜਿਹੜੇ ਵਿੱਚ ਪਾ ਕੇ, ਜਿਹੜੇ ਸਭ ਤੋਂ ਵੱਧ ਤੁਸੀਂ ਕਹਿੰਦੇ ਹੋ ਅੱਸੀ ਹੈ, ਉੱਥੇ ਜੇ ਤੇਤੀ ਤੋਂ ਪਝੱਤਰ ਪਰਸੈਂਟ ਮਰਦੀ ਹੈ, ਤੇਤੀ ਤੋਂ ਲੈ ਕੇ ਪਝੱਤਰ ਪਰਸੈਂਟ, ਤੁਸੀਂ ਸਲੈਬਾਂ ਵੀ ਨੀਚੇ ਕਰਤੀਆਂ ਹੋ, ਤਾਂ ਸਤਾਹਠ ਸੌ ਪੰਜਾਹ ਰੁਪਏ ਪਝੱਤਰ ਰੁਪਏ ਮਿਲਦੇ ਨੇ। ਹੁਣ ਛੇ ਸੱਤ ਹਜ਼ਾਰ ਨਾਲ ਪਝੱਤਰ ਪਰਸੈਂਟ ਮਰ ਗਈ ਬੰਦੇ ਦੀ, ਤੇ ਇਹ ਕੀ ਦੇ ਰਹੇ ਹੋ? ਇਹ ਕੰਪਨਸੇਸ਼ਨ ਹੈ ਜਾਂ ਇਹ ਮਾੜੀ ਮੋਟੀ ਰਾਹਤ ਹੈ ਜਾਂ ਬਾਕੀ ਦੀਆਂ ਚੀਜ਼ਾਂ? ਜੇ ਫੁੱਲ ਮਰਦੀ ਹੈ ਸੌ ਪਰਸੈਂਟ, ਪਝੱਤਰ ਤੋਂ ਸੌ ਪਰਸੈਂਟ ਮਰਦੀ ਹੈ, ਤੇ ਤੁਸੀਂ ਪੰਦਰਾਂ ਹਜ਼ਾਰ ਰੁਪਇਆ ਦਿੰਦੇ ਹੋ। ਪੰਦਰਾਂ ਹਜ਼ਾਰ ਏਕੜ ਦਾ ਤਾਂ ਨਾ ਪਾਣੀ ਦਾ ਖਰਚ, ਨਾ ਬੀਜ ਦਾ ਖਰਚ, ਨਾ ਇਕੱਲੇ ਬਾਕੀ ਚੀਜ਼ਾਂ ਦੇ ਖਰਚ ਨਹੀਂ ਮੁੜਦੇ, ਬਾਕੀ ਤਾਂ ਤੁਸੀਂ ਦੂਰ ਦੀ ਗੱਲ ਹੈ। ਏਕੜ ਦੇ ਹਿਸਾਬ ਦੇ ਨਾਲ ਤਾਂ ਜਿਹੜੀਆਂ ਚੀਜ਼ਾਂ ਨੇ, ਪੰਦਰਾਂ ਹਜ਼ਾਰ ਰੁਪਈਏ ਤਾਂ ਘੱਟੋ ਘੱਟ ਏਕੜ ਦੇ ਮਗਰ ਕਾਸਟ ਦੀ ਗੱਲ ਹੈ ਜਿਹੜੀ ਕੱਲੀ ਬਾਕੀ ਆ ਜਾਂਦੀ ਹੈ, ਮਤਲਬ ਉਹਨੂੰ ਪਾਲਣ ਤੇ ਲਾਉਣ ਤੇ ਇਕੱਲਾ ਇੱਥੇ ਤੱਕ ਲਿਆਉਣ ਤੇ ਹੀ। ਫਿਰ ਉਹਦੀ ਫਸਲ ਚਲੀ ਗਈ, ਉਹਦੇ ਵਿਆਜ ਲਿਆ ਹੋਇਆ, ਕਰਜ਼ੇ ਦਾ ਵਿਆਜ ਪੈ ਰਿਹਾ। ਪਹਿਲਾਂ ਤੁਰੰਤ ਤੁਸੀਂ ਕੀ ਗੱਲਾਂ ਕਰਦੇ ਹੁੰਦੇ ਹੋ? ਪਹਿਲਾਂ ਸਟਾਰਟ ਕਰਦੇ ਹੋ ਕਿ ਇਸ ਏਰੀਏ ਦੇ ਆ ਬੰਦਿਆਂ ਤੋਂ ਮੋਰੀਟੋਰੀਅਮ ਲਾਗੂ ਕਰਦੇ ਆ, ਅੱਜ ਤੋਂ ਕਰਜ਼ਾ ਨਹੀਂ ਵਧੂਗਾ, ਵਿਆਜ ਨਹੀਂ ਲੱਗੂਗਾ, ਅਸੀਂ ਐਤਕੀ ਦੀ ਕਿਸ਼ਤ ਵੀ ਛੱਡਦੇ ਹਾਂ ਤੇ ਪੁਰਾਣੀ ਕਿਸ਼ਤ ਦੇ ਤੌਰ ਤੇ ਹੀ ਅੱਗੇ ਕਰਾਂਗੇ। ਕੁਝ ਇਹੋ ਜਿਹੇ ਭਰੋਸਾ ਦਵਾਊ ਕੋਈ ਐਲਾਨ ਹੁੰਦੇ ਨੇ ਵੀ ਚਲੋ ਇੰਨਾ ਕਰਤਾ ਤੇ ਇੰਨਾ ਕੁ ਨਹੀਂ ਕਰਤਾ। ਦੂਜੀ ਗੱਲ ਇਹ ਹੈ ਕਿ ਜਦ ਤੁਸੀਂ ਦਿੱਲੀ ਦੇ ਵਿੱਚ ਸੀਗੇ ਪਹਿਲਾਂ, ਦਿੱਲੀ 'ਚ ਕਿੰਨੀ ਕੁ ਖੇਤੀ ਹੈ, ਥੋੜ੍ਹੇ ਜਿਹੇ ਖੇਤ ਸੀਗੇ, ਅਸੀਂ ਤਾਂ ਪੰਜਾਹ ਹਜ਼ਾਰ ਰੁਪਈਆ ਦਿਆਂਗੇ ਜੀ ਏਕੜ ਦਾ, ਸਾਡੀ ਸਰਕਾਰ ਆ ਗਈ ਚੁਟਕੀਆਂ 'ਚ ਦੇ ਦੂਗੀ, ਤੇ ਉਹ ਕਿੱਥੇ ਹੈ ਜੀ? ਤੇ ਇਹਦੇ ਤੋਂ ਇਲਾਵਾ ਇਹਦੇ ਤੋਂ ਇਲਾਵਾ ਜਿਵੇਂ ਆਪਾਂ ਵੈਸੇ ਗੱਲ ਕਰਦੇ ਹਾਂ ਲੈਂਡ ਪੂਲਿੰਗ ਪਾਲਿਸੀ ਦੀ ਤੇ ਬਾਕੀ ਦੀ, ਜਿਹੜੇ ਹੁਣ ਪਿੰਡ ਵਿੱਚ ਆ ਗਏ ਜਿਨ੍ਹਾਂ ਦੇ ਘਰ ਡਿੱਗੇ, ਘਰ ਨਾਰਮਲੀ ਜਿਹੜੇ ਥੋੜ੍ਹੇ ਜਿਹੇ ਕਮਜ਼ੋਰ ਪਰਿਵਾਰਾਂ ਦੇ ਹੁੰਦੇ ਨੇ ਉਹ ਜ਼ਿਆਦਾ ਡਿੱਗਦੇ ਨੇ ਕਿਉਂਕਿ ਉਹ ਓਨੇ ਸੋਲਿਡ ਨਹੀਂ ਹੁੰਦੇ, ਕੁਛ ਕੱਚਾ ਕੁਛ ਪੱਕੇ, ਅੱਧ ਵਿਚਾਲਾ ਜਾਂ ਮਜ਼ਦੂਰਾਂ ਦਾ ਹੁੰਦਾ। ਤੇ ਉਹ ਤੁਸੀਂ ਜੇ ਕਿਸਾਨ ਨੂੰ ਰਾਹਤ ਦੇ ਰਹੇ ਹੋ, ਕੰਪਨਸੇਸ਼ਨ ਕਹਿਣਾ ਹੀ ਗਲਤ ਹੈ, ਮੁਆਵਜ਼ਾ ਨਹੀਂ ਹੈ ਉਹ, ਉਹ ਰਾਹਤ ਹੈ। ਰਾਹਤ ਚਲੋ ਘੱਟ ਵੱਧ ਜਿੰਨੀ ਕਹੇਗੀ ਤੁਸੀਂ ਦੇ ਰਹੇ ਹੋ, ਸ਼ਬਦਾਵਲੀ ਬਦਲੋ। ਦੂਜੀ ਗੱਲ, ਕਿਸਾਨਾਂ ਨੂੰ ਓਨੀ ਕੁ ਦੇਤੀ, ਜਿਹੜੀ ਕਿਸਾਨੀ ਤੇ ਨਿਰਭਰ ਲੇਬਰ ਹੈ, ਖੇਤ ਮਜ਼ਦੂਰ ਹੈ, ਬਾਕੀ ਦੇ ਬੰਦੇ ਨੇ, ਉਹਨਾਂ ਦੀ ਵੀ ਰੋਜੀ ਰੋਟੀ ਚਲੀ ਗਈ। ਉਹਨਾਂ ਨੇ ਤਾਂ ਜੀ ਝੋਨਾ ਵੱਢਣਾ ਸੀ, ਕਦੇ ਦਿਹਾੜੀ ਜਾਣਾ ਸੀ, ਕੱਖ ਕਰਨੇ ਸੀ, ਉਹ ਵੀ ਗਏ। ਉਹਨਾਂ ਨੂੰ ਕੀ ਦੇ ਰਹੇ ਹੋ? ਉਹਦੇ ਲਈ ਕੋਈ ਪ੍ਰੋਵੀਜ਼ਨ ਹੀ ਨਹੀਂ ਹੈ ਤੁਹਾਡੇ ਕੋਲ, ਉਹਨਾਂ ਨੂੰ ਕੀ ਦੇਣਾ? ਤੁਸੀਂ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਬਿਆਨ ਦੇ ਦੇ ਕੇ ਕਿ ਅਸੀਂ ਬਿਲਕੁਲ ਸਭ ਦਾ ਫਾਇਦਾ ਸਭ ਦਾ ਦੇਖਦੇ ਹਾਂ ਜੀ। ਬਾਕੀ ਕੋਈ ਰੂਲ ਜੇ ਪਾਲਿਸੀ ਬਣਾਉਣੀ ਆ ਬੇਹੂਦੀਆਂ ਪਾਲਿਸੀਆਂ ਨਾਲੋਂ, ਇਹੋ ਜਿਹੀ ਪਾਲਿਸੀ ਲਿਆਓ ਜਿਹੜੀ ਮੁਆਵਜ਼ਾ ਪਾਲਿਸੀ ਹੋਵੇ, ਜਿਹੜੀ ਸਾਰੇ ਲੋਕਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਜੇ ਕੁਦਰਤੀ ਆਫਤ ਆਉਂਦੀ ਹੈ ਜਾਂ ਮੈਨ ਮੇਡ ਆਫਤ ਆਉਂਦੀ ਹੈ, ਉਹਨਾਂ ਦੇ ਨੂੰ ਇਹ ਲੱਗੇ ਕਿ ਸਟੇਟ ਸਾਡੇ ਨਾਲ ਖੜੀ ਹੈ, ਸਮਾਜ ਸਾਡੇ ਨਾਲ ਖੜਾ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਇਹ ਤਾਂ ਕਿਉਂਕਿ ਉਹਨਾਂ ਨੇ ਆਪ ਨਹੀਂ ਨਾ ਕੁਝ ਕੀਤਾ, ਇਹ ਤਾਂ ਉਹਨਾਂ ਦੀ ਲਾਚਾਰੀ ਹੈ, ਜੋ ਹੋ ਗਿਆ ਤਾਂ ਹੋ ਗਿਆ।
ਤਾਂ ਬਾਂਹ ਫੜਨੀ ਚਾਹੀਦੀ ਹੈ। ਬਾਂਹ ਉਦੋਂ ਫੜ ਕੇ ਇਹ ਨਾ ਕਰੋ ਕਿ ਆਪਦੇ ਪ੍ਰਚਾਰ ਲਈ ਕਰੋ। ਹੁਣ ਤੁਸੀਂ ਮੰਤਰੀ ਭੇਜਤੇ, ਚਾਰ ਥੋੜੇ ਜਿਹੇ ਦਿਨਾਂ ਬਾਅਦ, ਇੱਕ ਦੋ ਦਿਨਾਂ ਬਾਅਦ ਤੁਸੀਂ ਦੇਖਣਾ ਚੀਫ ਮਿਨਿਸਟਰ ਵੀ ਗੇੜਾ ਮਾਰੂਗਾ, ਕਿਸ਼ਤੀ 'ਚ ਫੋਟੋ ਤਾਂ ਉਹਨੇ ਵੀ ਖਿਚਾਉਣੀ ਹੈ, ਤੇ ਐ ਤਾਂ ਕੰਮ ਨਹੀਂ ਚੱਲੂਗਾ, ਤੇ ਹੋਰ ਵੀ ਕੋਈ ਆ ਜਾਊਗਾ ਇੱਧਰ ਉੱਧਰੋਂ। ਗਵਰਨਮੈਂਟ ਆਫ ਇੰਡੀਆ ਵੀ ਜਿਹੜੀ ਹੈ ਇਹਦੇ 'ਚ ਬੇਹੱਦ ਘੱਟ ਹਿੱਸਾ ਪਾਉਂਦੀ ਹੈ, ਉਹ ਇੱਕ ਐਵਰੇਜ ਟਾਈਪ ਦਾ ਕੰਟਰੀ ਦਾ ਕਰ ਦਿੰਦੀ ਹੈ। ਪੰਜਾਬ ਵਰਗਾ ਸੂਬਾ ਜਿਹੜਾ ਇੱਥੇ, ਇਸੇ ਲਈ ਤਾਂ ਫੈਡਰਲ ਸਟਰਕਚਰ ਦੇ ਮਾਮਲੇ ਨੇ ਇਹ। ਇੱਥੇ ਜੀ ਜਾਨ ਲਾ ਦਿੰਦੇ ਨੇ ਲੋਕ ਫਸਲ ਪਾਲਣ ਲਈ। ਇਹ ਪੁਰਾਣੇ ਗੀਤ ਬਣਦੇ ਹੁੰਦੇ ਸੀ, ਲੋਕ ਜਦੋਂ ਡੀਜ਼ਲ ਮਹਿੰਗਾ ਸੀ ਟੂਮਾਂ ਵੇਚ ਦਿੰਦੇ ਸੀ ਆਪਦੀ ਵਾਈਫ ਦੀਆਂ ਕਿ ਬਸ ਫਸਲ ਹੋਣੀ ਚਾਹੀਦੀ ਹੈ ਜਿਸ ਲੈਵਲ ਦੇ ਉੱਤੇ। ਕਈ ਜਗ੍ਹਾ ਇਹ ਜਿਹਾ ਵੀ ਸਿੱਟਾ ਦੇਤਾ, ਜਿੰਨੀ ਕੁ ਹੋ ਗਈ ਹੋ ਗਈ, ਨਹੀਂ ਤਾਂ ਨਾ। ਉਹਦੀ ਉਤਪਾਦਨ ਲਾਗਤ ਕਿੰਨੀ ਕੁ ਹੈ ਤੇ ਇਹਦੀ ਉਤਪਾਦਨ ਲਾਗਤ ਕੀ ਹੈ, ਪੰਜਾਬ ਦਾ ਲੈਂਡ ਦਾ ਕੀ ਕਿੰਨਾ ਮਤਲਬ ਤਿੰਨ ਤਿੰਨ ਫਸਲਾਂ ਲੈਣ ਵਾਲੀ ਜ਼ਮੀਨ ਹੈ ਤੇ ਕਿੰਨਾ ਰੇਟ ਹੈ ਤੇ ਬਾਕੀ ਜਗ੍ਹਾ ਕੀ ਹੈ, ਇਹਨਾਂ ਚੀਜ਼ਾਂ ਨੂੰ ਵੀ ਦੇਖਣਾ ਪਊਗਾ ਕੰਪਨਸੇਸ਼ਨ ਦੇ ਵਿੱਚ। ਗਵਰਨਮੈਂਟ ਆਫ ਇੰਡੀਆ ਨੂੰ ਖੁੱਲਾ ਦੇਣ ਦੀ ਗੱਲ ਹੈ। ਦੂਜੀ ਗੱਲ, ਜਿਹੜਾ ਇਹ ਤੁਸੀਂ ਮੁਆਵਜ਼ਾ ਦੇ ਰਹੇ ਹੋ ਜਾਂ ਜਿੰਨਾ ਕੁ ਰਾਹਤ ਦੇ ਰਹੇ ਹੋ, ਇਹ ਡੈਮੇਜ ਹੋਣ ਤੋਂ ਬਾਅਦ ਦਿੰਦੇ, ਡੈਮੇਜ ਰੋਕਣ ਲਈ ਕਿਉਂ ਨਹੀਂ ਦਿੰਦੇ ਪਹਿਲਾਂ? ਉਹਦਾ ਇੱਕ ਹਿੱਸਾ ਕਿ ਭਾਈ ਤੇਰਾ ਡੈਮੇਜ ਨਾ ਹੋ ਜਾਏ, ਆਹ ਹੜ੍ਹ ਜਿਹੜਾ ਬੰਨ ਪੱਕਾ ਕਰ ਲਓ, ਆਹ ਡਰੇਨੇਜ ਸਾਫ਼ ਕਰ ਲਓ, ਆਹ ਬਾਕੀ ਕਰ ਲਓ, ਤੇ ਇਹ ਚੀਜ਼ਾਂ ਪਹਿਲਾਂ ਕਿਉਂ ਨਹੀਂ ਦਿੰਦੇ ਤਾਂ ਕਿ ਉਹਦਾ ਡੈਮੇਜ ਰੁਕ ਜੇ ਕਿਸੇ ਨਾ ਕਿਸੇ। ਇਹਦਾ ਮਤਲਬ ਹੈ ਜਦ ਹੋ ਗਿਆ ਫਿਰ ਲੁੱਟ ਪੈਂਦੀ ਆ ਉੱਥੇ, ਕਿਹੜਾ ਅਧਿਕਾਰੀ ਕਿੰਨੇ ਖਾ ਗਏ, ਪਟਵਾਰੀ ਚਲਾ ਜਾਂਦਾ, ਕਾਨੂੰਗੋ ਚਲਾ ਜਾਂਦਾ, ਉਹ ਬੰਦੇ ਲੈ ਜਾਂਦੇ ਨੇ ਅੱਧੇ ਜਿਨ੍ਹਾਂ ਦਾ ਕੁਝ ਵੀ ਨੁਕਸਾਨ ਨਹੀਂ ਹੋਇਆ, ਉਹ ਗਰੀਬ ਗੁਰਬਾ ਰਹਿ ਜਾਂਦਾ ਜਿਹਦੀ ਪਹੁੰਚ ਨਹੀਂ ਹੈਗੀ, ਉਹ ਵਿਚਾਰੇ ਉਸੇ ਤਰੀਕੇ ਨਾਲ ਤੜਫਦੇ ਰਹਿੰਦੇ ਨੇ। ਇਹ ਵੀ ਫਰਾਡ ਚੱਲ ਰਿਹਾ ਲਗਾਤਾਰ ਲੋਕਾਂ ਦੇ ਵਿੱਚ ਜਿਹੋ ਜਿਹਾ ਦਿਖਾਈ ਦੇ ਰਿਹਾ। ਤੇ ਇਸ ਲਈ ਇਹ ਬਹੁਤ ਸਾਰੇ ਮਾਮਲੇ ਨੇ ਜਿਹੜੇ ਮਾਮਲਿਆਂ ਨੂੰ ਹੱਲ ਕਰਨਾ ਨਜਿੱਠਣਾ ਜੇਕਰ, ਤਾਂ ਇੱਥੇ ਪਾਲਿਸੀ ਲੈਵਲ ਦਾ ਵੀ ਧਿਆਨ ਦੇਣਾ ਪਏਗਾ। ਇਹ ਪੋਲਿਟਿਕਸ ਨਾਲ ਵੀ ਜੁੜਿਆ ਹੋਇਆ, ਫੈਡਰਲ ਸਟਰਕਚਰ ਨਾਲ ਜੁੜਿਆ ਹੋਇਆ, ਸਟੇਟ ਵਾਈਜ਼ ਕੰਪਨਸੇਸ਼ਨ ਬਣਾਉਣਾ ਪਏਗਾ, ਜਾਂ ਪੰਜਾਬ ਸਰਕਾਰ ਆਪਣਾ ਕੋਈ ਕਾਰਪਸ ਫੰਡ ਬਣਾਏ, ਜਿਹੜਾ ਫੰਡ ਇਹਨਾਂ ਕੋਲ ਹੋਏ ਕਿਸੇ ਤਰੀਕੇ ਦਾ ਵੀ ਅਸੀਂ ਚੱਕ ਕੇ ਦੇ ਦਾਂਗੇ। ਇਸ ਕਰਕੇ ਇਹ ਇਕੱਲਾ ਜਿਹੜਾ ਨਹੀਂ ਤਾਂ ਜਿਵੇਂ ਆਪਾਂ ਪੰਜਾਬੀ ਚ ਦੇਸੀ ਭਾਸ਼ਾ ਕਹਿੰਦਾ, ਜਾਬਾਂ ਦਾ ਭੇੜ ਹੈ, ਕਰਦੇ ਰਹੋ ਤੇ ਮਿਲਣਾ ਮੁਲਣਾ ਕਿਸੇ ਨੂੰ ਕੁਛ ਨਹੀਂ।
ਹੂੰ ਜਬਾਂ
ਤੇ ਇਹ ਇਸ ਲਈ ਜੇ ਅੱਜ ਬਾਂਹ ਨਹੀਂ ਤੁਸੀਂ ਫੜਦੇ ਤਾਂ ਕਹੀਂ ਜੋ ਮਰਜ਼ੀ ਜਾਓ, ਲੋਕਾਂ ਨੂੰ ਸਭ ਪਤਾ ਹੈ ਧਰਾਤਲ ਤੇ ਕੁਛ ਕਰ ਰਹੇ ਹੋ ਜਾਂ ਨਹੀਂ ਕਰ।
ਬਿਲਕੁਲ।